ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਦੀਪ ਲਖਨਪਾਲ। ਇਸ ਵੇਲੇ ਖੜੇ ਹਾਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਲੱਧੂਵਾਲਾ ਉਤਾੜ ਵਿਖੇ। ਇਸ ਪਿੰਡ ਦੇ ਵਿੱਚ ਧੰਨ ਧੰਨ ਬਾਬਾ ਗੋਕਲ ਗਿਰ ਜੀ ਦੀ ਯਾਦ ਦੇ ਵਿੱਚ ਮਿਤੀ ਚੌਵੀ ਜੂਨ ਦੋ ਹਜ਼ਾਰ ਪੱਚੀ ਦਸ ਹਾੜ ਦਿਨ ਮੰਗਲਵਾਰ ਨੂੰ ਮੇਲਾ ਕਰਵਾਇਆ ਜਾ ਰਿਹਾ ਹੈ। ਸੋ ਸਾਰੀਆਂ ਹੀ ਸੰਗਤਾਂ ਨੂੰ, ਖਿਡਾਰੀ ਵੀਰਾਂ ਨੂੰ, ਦਰਸ਼ਕ ਵੀਰਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਹੈ। ਸੋ ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ ਜੋ ਮੌਕੇ ਤੇ ਗੱਦੀ ਨਸ਼ੀਨ ਸੰਤ ਬਾਬਾ ਜੀ ਨੇ, ਤੇ ਜੁੜੇ ਰਿਹਾ ਜੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਤੇ ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਮੇਰਾ ਪੇਜ ਫੋਲੋ ਨਹੀਂ ਕਰਿਆ, ਉਹ ਕਿਰਪਾ ਕਰਕੇ ਫੋਲੋ ਕਰ ਲਓ। ਹਾਂਜੀ, ਡੇਰੇ ਦੇ ਵਿੱਚ ਸਾਫ ਸਫਾਈਆਂ ਦਾ ਕੰਮ ਚੱਲ ਰਿਹਾ ਹੈ, ਰੰਗ ਪੇਂਟ ਦਾ ਕੰਮ ਚੱਲ ਰਿਹਾ ਹੈ, ਪੇਂਟਰ ਸੇਵਾ ਨਿਭਾ ਰਹੇ ਨੇ ਆਪਣੀ ਰੰਗ ਕਰਕੇ। ਔਰ ਤੁਹਾਡੀ ਬਾਬਾ ਜੀ ਨਾਲ ਗੱਲਬਾਤ ਕਰਵਾਉਣੇ ਆ, ਤੁਹਾਡੀ ਬਾਬਾ ਜੀ ਨਾਲ ਗੱਲਬਾਤ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਬਾਬਾ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮੇਰਾ ਨਾਮ ਗੁਰਮੁਖ ਸਿੰਘ ਹੈ।
ਗੁਰਮੁਖ ਸਿੰਘ। ਬਾਬਾ ਜੀ, ਇਸ ਜਗ੍ਹਾ ਪਿੰਡ ਲੱਧੂ ਵਾਲੇ ਉਤਾੜ ਦੇ ਵਿੱਚ ਆਪਾਂ ਹਰ ਸਾਲ ਮੇਲਾ ਕਰਾਉਣੇ ਹੋ, ਕਿੰਨਾ ਦੀ ਯਾਦ ਵਿੱਚ ਕਰਾਇਆ ਜਾਂਦਾ?
ਇਹ ਬਾਬਾ ਗੋਕਲ ਗਿਰ ਜੀ, ਬਾਬੇ ਸ਼੍ਰੀ ਚੰਦ ਦੀ ਗੱਦੀ ਹੈ।
ਬਾਬਾ ਗੋਕਲ ਗਿਰ ਜੀ
ਹਾਂ, ਬਾਬੇ ਗੋ ਗੋਕਲ ਗਿਰ ਜੀ ਆ ਸਮਾਧ ਸੰਤਾਂ ਦੀ।
ਸੰਤਾਂ ਵਾਹਿਗੁਰੂ। ਠੀਕ ਹੈ ਜੀ।
ਹਾਂਜੀ, ਇਹ ਸਮਾਧ ਆ, ਜਿੱਥੇ ਬੰਦਗੀ ਕਰਦੇ ਰਹੇ, ਉਧਰ ਭੋਰਾ ਬਣਿਆ ਹੋਇਆ ਬਾਬਾ ਜੀ ਦਾ।
ਹਾਂਜੀ, ਵਾ ਭੋਰਾ ਸਾਹਿਬ ਦੇ ਵਿੱਚ ਵੀ ਚੱਲਦੇ ਹਾਂ।
ਹਾਂਜੀ
ਸੰਗਤ ਜੀ, ਇਹ ਆ ਬਾਬਾ ਗੋਕਲ ਨਾਥ ਗਿਰਜਾ ਜੀ ਦੀ ਭੋਰਾ ਸਾਹਿਬ, ਤੁਸੀਂ ਵੀ ਕਰੋ ਦਰਸ਼ਨ।
ਹਾਂਜੀ, ਇੱਥੇ
ਹਾਂਜੀ ਬਾਬਾ ਜੀ,
ਹਾਂਜੀ ਇੱਥੇ ਸੰਤਾਂ ਨੇ ਤਪੱਸਿਆ ਕੀਤੀ ਹੋਈ ਹੈ। ਜਦੋਂ ਪਾਕਿਸਤਾਨ ਚੋਂ ਆਏ ਨਾ ਉਧਰੋਂ, ਤੇ ਜੋਧਪੁਰੋਂ ਪਿੰਡ ਚੋਂ ਆਣ ਕੇ ਮੁੜ ਕੇ ਉਸ ਤੋਂ ਬਾਅਦ ਇੱਥੇ ਭੋਰਾ ਸਾਹਿਬ ਕੱਚਾ ਸੀ ਇਹ ਪਹਿਲਾਂ, ਤੇ ਬਾਅਦ ਦੇ ਵਿੱਚ ਇਹ ਆ ਵੀ ਅਸੀਂ ਪੱਕਾ ਕਰਾ ਦਿੱਤਾ ਸੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਕੱਚਾ ਸੀ ਭੋਰਾ, ਤਪੱਸਿਆ ਇੱਥੇ ਸੰਤਾਂ ਨੇ ਕੀਤੀ ਇਹਨਾਂ ਨੇ।
ਠੀਕ ਹੈ ਜੀ। ਤੇ ਇਹ ਬਾਬਾ ਜੀ ਮੇਲਾ ਆਪਾਂ ਨੂੰ ਕਿੰਨੇ ਸਾਲ ਹੋ ਗਏ ਮਨਾਉਂਦਿਆਂ ਨੂੰ, ਕਿੰਨਵਾਂ ਮੇਲਾ ਇਸ ਵਾਰ?
ਇਹ ਜੀ ਅਠੱਤਰਵਾਂ ਮੇਲਾ ਹੈ, ਵੀ ਪਾਕਿਸਤਾਨ ਤੋਂ ਲੈ ਕੇ ਨਾ ਮਨਾਉਂਦੇ ਸੀ, ਸੰਤ ਆਪ ਮਨਾਉਂਦੇ ਰਹੇ।
ਹਾਂਜੀ ਹਾਂਜੀ ਹਾਂਜੀ,
ਅਠੱਤਰ ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ
ਹੋਰ ਵੀ ਜਗ੍ਹਾ ਬਣੀਆਂ ਜੀ ਇੱਥੇ?
ਹਾਂਜੀ, ਹੋਰ ਸਾਡੇ ਗੁਰੂ ਜਿਹੜਾ ਬਾਬਾ ਕ੍ਰਿਸ਼ਨ ਗਿਰ ਆ, ਉਹਨਾਂ ਦੀ ਬਣੀ ਹੋਈ ਹੈ।
ਅੱਛਾ ਜੀ, ਚਲੋ ਆਪਾਂ ਉਹ ਵੀ ਦੇਖਦੇ ਹਾਂ, ਆਜੋ।
ਹਾਂਜੀ, ਉਧਰ ਬਣੀ ਹੋਈ ਹੈ ਬਾਬਾ ਕ੍ਰਿਸ਼ਨ ਗਿਰ ਦੀ।
ਹਾਂਜੀ, ਓਕੇ।
ਹਾਂਜੀ, ਇਹ ਬਾਬੇ ਗੋਲਗਿਰ ਤੋਂ ਬਾਅਦ ਮੁੜ ਕੇ ਇਹਨਾਂ ਨੇ ਗੱਦੀ ਸੰਭਾਲੀ ਸੀ।
ਇਹ ਹੈ ਜੀ ਬਾਬਾ ਕ੍ਰਿਸ਼ਨ ਦੇਵ ਜੀ ਦੀ। ਹਾਂ, ਠੀਕ ਹੈ ਜੀ,
ਇੱਥੇ ਸਮਾਧ ਬਣਾਈ ਗਈ ਸੰਤਾਂ ਦੀ।
ਠੀਕ ਹੈ ਜੀ।
ਹਾਂਜੀ, ਬਸ ਇਹ ਹੀ ਨਹੀਂ,
ਹੋਰ ਵੀ ਜਗ੍ਹਾ ਹੈ ਜੀ ਇੱਥੇ? ਔਰ ਇਸ ਜਗ੍ਹਾ ਦੇ ਵਿੱਚ ਬਾਬੇ ਪੀਰ ਦੀ ਦਰਗਾਹ ਵੀ ਬਣੀ ਹੋਈ ਹੈ। ਪੁੱਛਦੇ ਹਾਂ ਆਪਾਂ ਬਾਬਾ ਜੀ ਨੂੰ। ਬਾਬਾ ਜੀ, ਇਹ ਕਿੰਨੇ ਬਾਬਾ ਜੀ ਜਗ੍ਹਾ ਬਣੀ ਹੋਈ ਆ?
ਇਹ ਜੀ ਪਾਕਿਸਤਾਨ ਤੋਂ ਲੈ ਕੇ ਪਹਿਲਾਂ ਦੀ ਬਣੀ ਹੋਈ ਬਾਬੇ ਦੀ ਪੀਰ ਦੀ ਜਗ੍ਹਾ, ਪੀਰ ਧਰਤ ਸ਼ਾਹ।
ਹਾਂਜੀ, ਕੀ ਨਾਮ ਬਾਬਾ ਜੀ ਦਾ ਜੀ? ਪੀਰ ਧਰਤ ਸ਼ਾਹ ਜੀ।
ਹਾਂਜੀ, ਇਹ ਬਹੁਤ ਪੁਰਾਣੀ ਜਗ੍ਹਾ ਹੈ। ਇਹ ਜੋ ਸੁੱਖ ਤੇ ਸੁੱਖ ਦਾ ਨਾ ਉਸੇ ਦੀ ਪੂਰੀ ਹੋ ਜਾਂਦੀ ਹੈ, ਬਹੁਤ ਮਹਾਰਾਜ ਦੀ ਕਿਰਪਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ।
ਇਹ ਗੱਲ।
ਦੋਸਤੋ, ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਮੇਰਾ ਪੇਜ ਫੋਲੋ ਨਹੀਂ ਕਰਿਆ, ਉਹ ਕਿਰਪਾ ਕਰਕੇ ਫੋਲੋ ਕਰ ਲਓ, ਤਾਂ ਜੋ ਮੈਂ ਤੁਹਾਨੂੰ ਇਸ ਤਰ੍ਹਾਂ ਦੀਆਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਵਾਂ। ਤੇ ਵੀਰੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ।